ਸਾਡੇ ਇੱਥੇ ਮੇਲਾ ਹੁੰਦਾ ਜੀ ਆਪਣੇ ਪੇਕਿਆਂ ਦਾ, ਸਾਡੇ ਫਤਿਹਗੜ੍ਹ ਚੂੜੀਆਂ, ਇੱਥੇ ਪਿੰਡ ਟੱਪਰੀਆਂ ਵਾ ਤੇ ਬੜੇ ਧੂਮ ਧਾਮ ਨਾਲ ਮੇਲਾ ਮਨਾਇਆ ਜਾਂਦਾ। ਆਪਾਂ ਹਰ ਸਾਲ ਇੱਥੇ ਮੇਲਾ ਵੇਖਣ ਆਉਂਦੇ ਹਾਂ ਤੇ ਸਭ ਤਿਆਰੀ ਕਰਨ ਦੇ, ਮੰਮੀ ਭਾਂਡੇ ਸਾਫ਼ ਕਰਨ ਡਈ, ਬੱਚੇ ਖੇਡਣ ਡੇ, ਆਪਾਂ ਤਿਆਰ ਹੋਣ ਡੇ। ਮੈਂ ਕੁਛ ਤਿਆਰ ਹੋ ਚੁੱਕੀ, ਕੱਪੜੇ ਚੇਂਜ ਕਰ ਲਏ, ਬਾਕੀ ਤਿਆਰ ਤਿਉਰ ਹੋਣਾ, ਮੇਕਅਪ ਕਰਨਾ। ਆਪਾਂ ਤੁਰ ਪਏ ਜੀ ਮੇਲੇ ਨੂੰ ਤੇ ਥੋੜ੍ਹਾ ਜਿਹਾ ਹੀ ਰਸਤਾ ਬਸ ਜਿਹੜਾ ਤੁਰ ਤੁਰ ਕੇ ਜਾਣਾ ਹੁੰਦਾ ਇੱਥੋਂ ਜੀ। ਆਪਾਂ ਰੈਡੀ ਹੋ ਕੇ ਤੇ ਆਪਾਂ ਅੱਗੇ ਤੁਰ ਤੇ ਮੇਲੇ ਅਸੀਂ ਪਹੁੰਚ ਚੁੱਕੇ ਹਾਂ ਜੀ। ਚਲੋ ਤੁਹਾਨੂੰ ਦਿਖਾਉਂਦੇ ਹਾਂ। ਮੈਂ ਲੈਣਾ ਛਿਪ ਤੇ VITA, ਪਰ ਡਰ ਬਹੁਤ ਲੱਗਣ ਦਿਆ, ਘਬਰਾਹਟ ਵੀ ਵੇਖ ਵੇਖ ਕੇ ਹੋਣੀ, ਪਰ ਲੈਣਾ ਜ਼ਰੂਰ ਹੈ ਆਪਾਂ।
ਆਏ ਉਹਨੂੰ ਫੜਾ ਦੇ, ਮੰਮੀ ਨੂੰ, ਨਾਨੀ ਨੂੰ ਫੜਾ ਦੇ। ਪੰਜਾਹਾਂ ਦੇ ਲੈਣੇ ਆ। ਹਾਏ, ਬਹੁਤਾ ਹੀ ਤੇਜ਼ ਕਰਤਾ ਏ ਹਨਾ, ਬਹੁਤ ਨੀ ਤੇਜ਼ ਕਰਤਾ। ਰਾਜੂ ਦਾ ਰੰਗ ਬੜਾ ਉੱਠਿਆ ਤੇਰੀ ਮੰਮੀ ਦਾ।
ਸਾਡੀ ਤਾਂ ਉਹ ਉਹ ਮੁੰਡੇ ਨੂੰ ਡੰਗ।
ਅਭੀ ਇੱਧਰ ਪਤਾ ਨਹੀਂ ਕੀ ਖਾਈ ਜਾਂਦਾ ਤੇ ਮੈਂ ਹੂਟਾ ਲੈ ਕੇ ਤੇ ਮੇਰੀ ਨਾ ਤਬੀਅਤ ਖਰਾਬ ਹੋ ਗਈ, ਮੈਨੂੰ ਚੱਕਰ ਹੀ ਆਈ ਜਾਂਦੇ। ਮੈਂ ਇਹਨਾਂ ਨੂੰ ਕਿਹਾ ਵੀ ਮੇਰੇ ਬੈਠਣ ਲਈ ਜਗ੍ਹਾ ਕੋਈ ਲੱਭੋ, ਮੈਨੂੰ ਘਬਰਾਹਟ ਆਉਂਦੀ, ਚੱਕਰ ਆਉਂਦੇ। ਤੇ ਆਪਾਂ ਇੱਥੇ ਪਾਰਕ ਵਿੱਚ ਬੈਠ ਕੇ ਸਾਨੂੰ ਜਗ੍ਹਾ ਲੱਭੀ ਇੱਥੇ, ਤੇ ਇੱਥੇ ਅਸੀਂ ਦੋ ਅੱਧਾ ਘੰਟਾ ਹੀ ਰੈਸਟ ਕੀਤੀ, ਫਿਰ ਮੇਰੀ ਘਬਰਾਹਟ ਠੀਕ ਹੋਈ। ਫਿਰ ਮੈਂ ਉੱਥੋਂ ਲੈ ਕੇ ਛਬੀਲ ਪੀਤੀ, ਛਬੀਲ ਦਾ ਲੰਗਰ ਲੱਗਾ ਸੀ, ਤੇ ਫਿਰ ਆਈਸਕ੍ਰੀਮ ਖਾਧੀ ਤੇ ਫਿਰ ਥੋੜ੍ਹਾ ਜਿਹਾ ਮੇਰੇ ਸੈੱਟ ਬੈਠਾ, ਨਹੀਂ ਤੇ ਮੈਨੂੰ ਤੇ ਚੱਕਰ ਬਹੁਤ ਹੀ ਚੜ੍ਹੇ ਗਏ ਸੀ। ਮੈਨੂੰ ਸਾਰੇ ਕਹਿਣ ਡੇ ਸੀ, ਅੱਜ ਫਿਰ ਬਹਿ ਕੇ ਹੀ ਮੇਲਾ ਵੇਖਣਾ ਵਾ, ਘੁੰਮ ਘੰਮ ਕੇ ਨਹੀਂ ਵੇਖਣਾ ਅੱਜ ਫਿਰ। ਮੈਂ ਕਿਹਾ ਵੀ ਨਹੀਂ ਨਹੀਂ, ਹੁਣ ਮੈਂ ਠੀਕ ਹਾਂ, ਚਲੋ ਚੱਲੀਏ ਫਿਰ ਵੇਖਣ ਹੁਣ ਮੇਲਾ। ਮੇਲਾ ਵੇਖਣ ਆਏ ਹਾਂ, ਹੁਣ ਤੇ ਠੀਕ ਆ, ਇੱਦਾਂ ਥੋੜ੍ਹੀ ਬੈਠੇ ਰਹਿਣਾ ਵਾ। ਫਿਰ ਅਸੀਂ ਉੱਠ ਕੇ ਤੇ ਫਿਰ ਗਏ ਤੇ ਆ ਮਹਿੰਦੀ ਵਾਲੀਆਂ ਤੇ ਜ਼ਬਰਦਸਤੀ ਸਾਨੂੰ ਫੜ ਫੜ ਕੇ ਕਹਿੰਦੀਆਂ, ਮਹਿੰਦੀ ਲਾ ਦਈਏ, ਮਹਿੰਦੀ ਲਾ ਦਈਏ। ਤਾਂ ਅਸੀਂ ਕਿਹਾ ਨਹੀਂ, ਅਸੀਂ ਨਹੀਂ ਮਹਿੰਦੀ ਲਵਾਉਣੀ। ਫਿਰ ਸਾਰਿਆਂ ਨੇ ਖਾਧੇ ਟਿੱਕੀਆਂ ਤੇ ਮੇਰੀ ਤਬੀਅਤ ਖਰਾਬ ਸੀ, ਮੈਂ ਕਿਹਾ ਵੀ ਮੈਂ ਟਿੱਕੀਆਂ ਨਹੀਂ ਖਾਣੀ, ਮੈਂ ਤਾਂ ਕੁਛ ਠੰਡੀ ਚੀਜ਼ ਫਿਰ ਖਾਵਾਂਗੀ, ਮੈਂ ਟਿੱਕੀਆਂ ਨਹੀਂ ਖਾਣੀਆਂ ਹੈਗੀਆਂ। ਪਰ ਸਾਰਿਆਂ ਨੇ ਟਿੱਕੀਆਂ ਖਾਧੀਆਂ, ਮੈਂ ਤੇ ਮੰਮੀ ਨੇ ਨਹੀਂ ਖਾਧੀਆਂ। ਇੱਕ ਮੈਂ ਹੇਅਰ ਬੈਂਡ ਲਿਆ, ਕਿੰਨਾ ਪਿਆਰਾ ਲੱਗ ਰਿਹਾ। ਇੱਧਰ ਸਾਰੇ ਸ਼ੋਪਿੰਗ ਕਰ ਰਹੇ ਆਪੋ ਆਪਣੀ ਤੇ ਬਹੁਤ ਹੀ ਧੂਮ ਧਾਮ ਨਾਲ ਇੱਧਰ ਮੇਲਾ ਮਨਾਇਆ ਜਾਂਦਾ। ਵੇਖੋ ਕਿੰਨਾ ਵਧੀਆ, ਬਹੁਤ ਹੀ ਦੁਨੀਆ ਇੱਥੇ ਆਉਂਦੀ ਮੇਲਾ ਵੇਖਣ। ਇੱਧਰ ਫਿਰ ਚੱਲੇ ਗੋਲ ਗੱਪੇ। ਫਿਰ ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਖਾਧੇ ਗੋਲ ਗੱਪੇ ਤੇ ਪਰ ਮੰਮੀ ਸਾਡੀ ਨੇ ਕੁਛ ਨਹੀਂ ਖਾਧਾ ਮੇਲੇ ਵਿੱਚ, ਆਂਦੀ ਮੈਂ ਕੁਛ ਨਹੀਂ ਖਾਣਾ ਹੈਗਾ, ਮੇਰੀ ਤਾਂ ਚੁੰਨੀ ਖਰਾਬ ਹੋ ਗਈ ਚਟਨੀ ਦੇ ਨਾਲ। ਪਰ ਆਪਾਂ ਗੋਲ ਗੱਪੇ ਨਹੀਂ ਛੱਡਣੇ, ਤੁਹਾਨੂੰ ਪਤਾ ਵੀ ਸਾਡੇ ਫੇਵਰਟ ਹੁੰਦੇ ਗੋਲ ਗੱਪੇ। ਤੇ ਅਸੀਂ ਫਿਰ ਖਾਧੇ ਗੋਲ ਗੱਪੇ ਤੇ ਫਿਰ ਜਿਹਨੇ ਘਰ ਜਾਣਾ ਸੀ ਉਹ ਘਰ ਦੀ ਸਲਾਹ ਬਣਾ ਲਈ। ਤੇ ਮੰਮੀ ਕਹਿੰਦੀ ਮੇਰੇ ਕੋਲ ਖੜੇ ਖਲੋਤਾ ਨਹੀਂ ਜਾਣਾ, ਮੈਂ ਚੱਲੀ ਘਰ। ਤੇ ਮੈਂ ਰਮਨ ਨੂੰ ਕਿਹਾ, ਮੈਂ ਕਿਹਾ ਤੂੰ ਵੀ ਚਲੇ ਜਾ। ਤੇ ਏਕਮ ਆਂਦੀ ਮੈਂ ਮਿੱਕੀ ਮਾਊਸ ਤੇ ਲੈਣਾ ਵਾ ਹੂਟਾ ਤੇ ਮੈਂ ਜੰਪਿੰਗ ਕਰਨੀ ਇੱਥੇ। ਮੈਂ ਕਿਹਾ ਚੱਲ ਠੀਕ ਹੈ, ਬਾਕੀ ਸਾਰਿਆਂ ਨੂੰ ਜਾਣ ਦੇ ਤੇ ਚੱਲ ਤੂੰ ਇੱਥੇ ਮੈਂ ਦੋ ਮਿੰਟ ਖੇਡ ਲਾ, ਅੱਧਾ ਘੰਟਾ ਜਿੰਨਾ ਵੀ ਕਰਨਾ ਵਾ, ਚੱਲ ਤੇਰੀ ਇਹ ਵੀ ਰੀਝ ਅਧੂਰੀ ਨਾ ਰਹਿ ਜੇ। ਤੇ ਬਾਕੀ ਸਾਰਾ ਮੇਲਾ ਆਪਾਂ ਬੜੇ ਧੂਮ ਧਾਮ ਨਾਲ ਵੇਖਿਆ, ਬਹੁਤ ਹੀ ਇੰਜੋਏ ਕੀਤਾ। ਏਕਮ ਵੀ ਮਿੱਕੀ ਮਾਊਸ ਤੇ ਲੈਣ ਦੀ ਹੂਟਾ। ਇੱਥੇ ਏਕਮ ਨੇ ਵੀ ਬਹੁਤ ਹੀ ਇੰਜੋਏ ਕੀਤਾ ਮੇਲਾ। ਇਹ ਸਭ ਤੋਂ ਫੇਵਰਟ ਏਕਮ ਦਾ ਹੂਟਾ ਵਾ, ਬਾਕੀ ਤੇ ਸਾਰੇ ਲੈਂਦੀ। ਬਸ ਆਹ ਇਹਦਾ ਫੇਵਰਟ ਆ ਵੀ ਇੱਥੇ ਇੰਜੋਏ ਕਹਿੰਦੀ ਮੈਂ ਫੁੱਲ ਕਰਨਾ ਹੁੰਦਾ ਵਾ। ਇੱਥੇ ਏਕਮ ਤੇ ਫੁੱਲ ਇੰਜੋਏ ਕਰ ਰਹੀ ਹੈ। ਮੈਂ ਏਕਮ, ਮੈਂ ਕਿਹਾ ਚੱਲ ਤੂੰ ਫੁੱਲ ਇੰਜੋਏ ਕਰ ਆਪਣਾ ਇੱਧਰ। ਤੇ ਮੇਰੀਆਂ ਫਰੈਂਡਸ ਮਿਲ ਗਈਆਂ, ਮੈਂ ਫਰੈਂਡਸ ਨਾਲ ਗੱਲਬਾਤ ਕਰ ਲਾਂ। ਮੈਂ ਇੱਕ ਫਰੈਂਡਸ ਮੇਰੀਆਂ ਮਿਲ ਗਈਆਂ ਸਕੂਲਮੇਟ, ਫਿਰ ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੀਆਂ ਵੀ ਤੇਰੀ ਸਿਸਟਰ ਤੇ ਤੇਰੇ ਮੰਮਾ ਕਿਉਂ ਚਲੇ ਗਏ ਨੇ ਘਰ, ਇੱਦਾਂ ਦੀ ਕਿਹੜੀ ਗੱਲ ਹੋ ਗਈ ਜਿਹੜੇ ਉਹ ਚਲੇ ਗਏ ਤੇ ਤੂੰ ਇੱਥੇ ਰਹਿ ਗਈ? ਮੈਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਉਹ ਆਪਣੀ ਮਰਜ਼ੀ ਨਾਲ ਗਏ। ਕਹਿੰਦੇ ਵੀ ਮੇਲਾ ਵੇਖ ਕੇ ਥਕਾਵਟ ਹੋ ਚੁੱਕੀ ਹੈ ਤੇ ਹੁਣ ਅਸੀਂ ਘਰ ਚੱਲੇ ਹਾਂ, ਘਰ ਜਾ ਕੇ ਰੈਸਟ ਕਰਾਂਗੇ, ਜਿੰਨਾ ਮੇਲਾ ਵੇਖਣਾ ਸੀ ਵੇਖ ਲਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਜਾਓ ਤੇ ਮੈਂ ਤੇ ਏਕਮ ਤੇ ਸਰਤਾਜ ਬਾਅਦ ਵਿੱਚ ਆ ਜਾਂਗੇ, ਨਾਲੇ ਆਪਾਂ ਟੈਟੂ ਬਣਵਾਉਣਾ ਵਾ ਤੇ ਉਹ ਵੇਖ ਕੇ ਆਵਾਂਗੇ। ਸਰਤਾਜ ਕਹਿੰਦਾ ਵੀ ਤੁਸੀਂ ਇੱਥੋਂ ਟੈਟੂ ਨਾ ਬਣਵਾਓ, ਤੁਸੀਂ ਬਾਜ਼ਾਰੋਂ ਬਣਵਾਓ, ਇੱਥੋਂ ਸੂਈ ਇੱਕੋ ਇਸਤੇਮਾਲ ਮੇਲਿਆਂ 'ਚ ਕਰਦੇ ਆ ਤੇ ਉਹ ਸਹੀ ਨਹੀਂ ਹੁੰਦੀ ਤੇ ਤੁਸੀਂ। ਮੈਂ ਕਿਹਾ ਚਲੋ ਠੀਕ ਹੈ, ਮੈਂ ਬਾਜ਼ਾਰੋਂ ਬਣਵਾ ਲਾਂਗੀ, ਇੱਥੋਂ ਨਹੀਂ ਬਣਵਾਉਂਦੀ। ਏਕਮ ਨੂੰ ਥਕਾਵਟ ਹੋ ਚੁੱਕੀ, ਏਕਮ ਆਂਦੀ ਮੈਂ ਆ ਜਾ ਹੁਣ। ਮੈਂ ਕਿਹਾ ਵੀ ਤੂੰ ਹੁਣ ਲੈ ਲਾ, ਪਹਿਲਾਂ ਤਾਂ ਕਹਿਣ ਡਈ ਸੀ ਵੀ ਮੈਂ ਇੱਥੇ ਫੁੱਲ ਮਸਤੀ ਕਰਨੀ ਹੈ ਤੇ ਹੁਣ ਕਰ ਲੈ। ਮੈਂ ਕਿਹਾ ਹੁਣ ਪੈਸੇ ਖਰਚੇ ਆ ਤੇ ਮੈਂ ਫੁੱਲ ਇੰਜੋਏ। ਕਹਿੰਦੀ ਨਹੀਂ, ਮੈਂ ਹੁਣ ਆਉਣ ਲੱਗੀ। ਮੈਂ ਕਿਹਾ ਚੱਲ ਆ ਜਾ ਫਿਰ, ਆ ਜਾ, ਘਰ ਚੱਲਦੇ ਹਾਂ ਆਪਾਂ, ਹੁਣ ਘਰ ਚੱਲੇ ਹਾਂ ਜੀ।
ਮੇਰੇ ਵਰਗਾ ਮੋਟੂ ਆ।
ਕੌਣ ਕੌਣ ਤੇਰੇ ਵਰਗਾ?
ਤਾਜ, ਹੋਰ ਕੌਣ ਹਨਾ? ਤਾਜ ਸੁੱਕਾ ਸੜਿਆ ਤਾਜ ਹੈ।
ਤੇ ਉਹਦੇ ਵਰਗੀ ਮਾਸੀ ਸੁੱਕੀ ਸੜੀ।
ਹਾਂ, ਮਾਸੀ ਕਿੱਥੇ ਸੜੀ? ਮਾਸੀ ਤੇ ਐ ਫਿੱਟੀ ਪਈ।
ਹਮ।
ਚਾਰਜ ਨਹੀਂ ਲੱਭਣ ਡਿਆ ਆਈ।
ਲੱਭ ਗਿਆ? ਅੱਜ ਨਹੀਂ ਤੇਰਾ ਫੋਨ ਆਇਆ?
ਆ ਤੇ ਗਿਆ ਦੋ ਤਿੰਨ ਵਾਰੀ, ਹੋ ਗਈ ਗਿਆ।
ਦੋ ਤਿੰਨ ਵਾਰੀ ਆਇਆ? ਇੱਕੋ ਵਾਰੀ ਆਇਆ ਬਸ।
ਹੋਰ ਐਵੇਂ ਹੀ ਦੋ ਵਾਰੀ ਆ ਗਿਆ, ਦੋ ਤਿੰਨ।
ਫੇਰ ਆਇਆ ਸੀ?
ਹਾਂ, ਹੁਣੇ ਜੀ ਆਇਆ ਫੇਰ, ਜਦੋਂ ਚਾਰਜ ਨਹੀਂ ਲੱਭਣ ਡਿਆ ਉਦੋਂ ਚਾਰ।
ਮੈਨੂੰ ਨੀ ਪਤਾ ਲੱਗਾ। ਆਹੋ, ਚਾਰਜ ਵਧੀਆ ਆਇਆ ਨਾ, ਚਾਰਜ ਲੱਭਣਾ ਮੁੜ ਕੇ ਕਦੋਂ ਆਇਆ?
ਹਾਂ, ਉਦੋਂ ਆਇਆ ਸੀ ਤੇ ਬਾਅਦ ਚ ਫੇਰ।
ਜਦੋਂ ਮੈਨੂੰ ਆਉਣ ਡਿਆ ਸੀ।
ਆਹ ਤੇ ਉਦੋਂ ਹੀ ਆਇਆ ਮੈਨੂੰ।
ਫੇਰ ਆਇਆ ਸੀ?
ਨਾ ਨਾ, ਉਹੀ ਆਇਆ ਯਾਰ ਚਾਰਜ ਵਾਲਾ, ਫੇਰ ਆਊ ਹੁਣ ਵੇਖੀ ਫੇਰ ਆਊਗਾ, ਠਹਿਰ ਕੇ ਆਊਗਾ।
ਤੂੰ ਕਹਿ ਚਾਰ ਹਮ ਫੇਰ ਆਏਗਾ। ਰੋਟੀ ਪਾਣੀ ਖਾ ਕੇ ਫੇਰ ਲੱਭੂ।
ਚੌਲ ਬਣੇ ਸੀ, ਦਾਲ ਬਣੀ ਆ ਸਾਡੀ।
ਹਮ। ਮੇਰਾ ਇੱਕ ਤਾਂ ਅੰਦਰ ਤਿੰਨ ਵਾਰੀ ਆ ਗਿਆ ਜੀ ਕੀ ਰਿਮੋਟ ਨਹੀਂ ਲੱਭਣ ਡਿਆ ਜੀ, ਭੁਜੀਆ ਨਹੀਂ ਲੱਭਣ ਡਿਆ ਜੇ, ਖਾਣ ਪੀਣ ਸਮਾਨ ਨੀ ਲੱਭਣ ਡਿਆ।
ਹਾਂ, ਤੇਰੇ ਨੇ ਵੀ ਅੱਜ ਬੜੀ ਵਾਰੀ ਕਰ, ਅੱਜ ਤੇਰੇ ਨੇ ਵੀ ਦੋ ਤਿੰਨ ਵਾਰੀ ਕਰਤਾ ਵਾ।
ਹਾਂ, ਕਹਿੰਦੇ ਆ ਵੀ ਬੀਬੀਆਂ ਬਿਨਾਂ ਸਰ ਜਾਂਦਾ ਤੇ ਕਿੱਥੇ ਸਰਦਾ ਏ ਘਰ ਵੇਲਾ।
ਆਹੋ, ਨਾ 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 ਨਾ, ਇਹਨਾਂ ਨੇ ਵੇਖੀ ਜਿੱਦਾਂ ਜੇ ਸੌਣ ਲੱਗਾ, ਇਹਨਾਂ ਨੇ ਚਾਦਰ ਨਹੀਂ ਲੱਭਣੀ।
ਹਾਂ, ਮਿੰਟ ਕ ਬਾਅਦ ਕਿਹੜੀ ਚੀਜ਼ ਕਿੱਥੇ ਪਈ, ਮਿੰਟ ਕ ਬਾਅਦ ਆਹ ਚੀਜ਼ ਕਿੱਥੇ ਪਈ।
ਇਹਨਾਂ ਨੂੰ ਮੈਂ ਕਿਹਾ ਚਾਦਰ ਤੱਕ ਨਹੀਂ ਲੱਭਣੀ, ਵੇਖੀ ਹੁਣ।
ਹਾਂ,
ਕਦੀ ਕੁਛ ਨਹੀਂ ਲੱਭਣਾ, ਕਦੀ ਕੁਛ ਨਹੀਂ ਲੱਭਣਾ।
ਇਹ ਚੀਜ਼ ਲੱਭਦੀ ਮੇਰੇ ਤੇ ਵੈਸੇ ਜਵਾਕਾਂ ਨੂੰ ਵੀ ਨੀ ਲੱਭਦੀ ਹੁੰਦੀ ਕੋਈ ਚੀਜ਼।
ਹਾਂਜੀ, ਫੋਨ ਚਾਰਜ ਤੇ ਲੱਗਾ ਹੈ ਹੁਣ ਹੈ।
ਮੈਂ ਮੇਰੇ ਜਵਾਕਾਂ ਨੂੰ ਵੀ ਨੀ ਚੀਜ਼ ਲੱਭਦੀ ਹੁੰਦੀ ਵੈਸੇ ਰੱਖੀ ਹੋਵੇ।
ਠੀਕ ਆ, ਜਦੋਂ ਕੁਛ ਨਾ ਆਇਆ ਕੱਲ ਨੂੰ ਪੜ੍ਹ ਲੈਣੀ। ਤੇ ਉਹ ਜਿੱਤੇ ਪੜ੍ਹਨਾ ਹੋਵੇ ਨਾ, ਉਹ ਪੜ੍ਹ ਲੈਂਦਾ ਹੋਵੇ।
ਕੀ ਆਂਦੀ ਆ?
ਨਾਨੀ ਦਾ ਫੜ ਲੈ, ਉਹ ਲੈ ਲਾ।
ਤੇ ਕੀ ਕਰਨਾ ਫੋਨ?
ਫੋਨ ਚਾਰਜ ਲੈਣਾ ਵਾ ਵੀ ਉਹ ਲੈ ਲਾ, ਵੀ ਹੋਟਸਪੋਟ ਕਰਕੇ ਪੜ੍ਹਨਾ ਹੁੰਦਾ।
ਤੇ ਉੱਥੇ ਹੋਸਪੋਰਟ ਕਰਕੇ ਦੂਜਾ ਕਰਨਾ ਪੇਪਰ ਇਹਨੇ?
ਨਹੀਂ ਨਹੀਂ, ਉਹ ਚੈਪਟਰ ਪੜ੍ਹਨੇ ਪੈਂਦੇ ਨਾ।
ਤੇ ਉੱਥੇ ਕਿੱਦਾਂ ਕਰੂਗੀ?
ਬਹਾਨੇ ਬਣਾਉਂਦੀ ਆ ਨਾ ਉਹ, ਓਦਾਂ ਹੀ ਤੈਨੂੰ ਪਤਾ ਬਹਾਨੇ ਤੇ ਬਣਾਉਣੇ ਹੁੰਦੇ ਆ।
ਘਰ ਤੇ ਫੋਨਾਂ ਤੇ ਪੜ੍ਹ ਲਾਂਗੇ ਤੇ ਸਕੂਲ।
ਲੈ ਉੱਥੇ ਚਾਰਜਰ ਥੋੜਾ। ਤੂੰ ਕੀ ਲੱਭਣ ਡਿਆ ਵਾ?
ਨਾਨੀ ਦੀ ਨਾਨੀ ਆ ਜਾ ਨਾਨੀ, ਨਾਨੀ।
ਲੈ ਫੜ ਨੀ ਪਲਕ।